ਹਾਂਜੀ, ਸਤਿ ਸ਼੍ਰੀ ਅਕਾਲ।
ਸਿਰ ਤਾਂ ਲੈ ਲਓ।
ਤਾਂ ਅੱਜ ਬੜੀ ਦੇਰ ਬਾਅਦ ਅਸੀਂ ਬਲੌਗ ਬਣਾਉਣ ਲੱਗੇ। ਬਲੌਗ ਵੀ ਕੀ, ਨਵੀਂ ਆਈਟਮ ਤਿਆਰ ਹੋਣ ਲੱਗੀ ਹੈ ਸਾਡੇ ਲਈ, ਜਾਣੀ ਕਿ ਸਰਬੀਆ 'ਚ ਸਾਡੇ ਵਾਸਤੇ, ਕਿਉਂਕਿ ਸਾਗ ਬਣਾਉਣ ਲੱਗੇ ਸੀ। ਤੁਹਾਨੂੰ ਪਤਾ ਪੰਜਾਬੀ ਜਿੱਥੇ ਜਾਂਦੇ ਫਿਰ ਆਪਣਾ ਰੰਗ ਤਾਂ ਦਿਖਾਉਂਦੇ ਹੀ ਆ, ਚਾਹੇ ਉਹ ਖਾਣ ਪੀਣ ਦੇ ਹੋਣ ਜਾਂ ਭੰਗੜੇ ਦੇ ਹੋਣ ਤੇ ਜਾਂ ਕੁਝ ਵੀ ਹੋਵੇ। ਅੱਜ ਸਾਗ ਮਿਲਿਆ ਸੀ ਆਪਣੇ ਜਤਿੰਦਰ। ਕੀ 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 ਪਾ ਰਹੇ ਫਿਰ ਸਾਗ 'ਚ ਅੱਜ?
ਹਾਂਜੀ ਹਾਂਜੀ। ਭਾਜੀ ਪਾਲਕ, ਬਾਥੂ, ਸਰੋਂ ਦਾ ਸਾਗ।
ਤਾਂ ਸਰੋਂ ਹੈ, ਲੇਕਿਨ ਹੋਰ ਤਾਂ ਆਈਟਮਾਂ ਕੁਛ ਹੁੰਦੀਆਂ ਜਿਹੜੀਆਂ ਮੇਥੇ ਵਗੈਰਾ ਤਾਂ ਨਹੀਂ ਮਿਲ ਰਹੇ।
ਹਾਂਜੀ। ਨਹੀਂ, ਮੇਥੇ ਭਾਜੀ ਮਿਲ ਜਾਂਦੇ, ਸਵੇਰੇ ਲੈ ਆਵਾਂਗੇ, ਕੋਈ ਚੱਕਰ ਨਹੀਂ ਹੈਗਾ।
ਚਲੋ ਜੇ ਲੱਭ ਪਿਆ ਤਾਂ ਲਿਆਓ ਜ਼ਰੂਰ।
ਸਵੇਰੇ ਬਣਾਉਣਾ ਆਪਾਂ ਹੁਣ, ਤਿਆਰ ਕਰਕੇ ਰੱਖ ਲੈਣਾ।
ਹਾਂ, ਤਿਆਰੀ ਕਰ ਰਹੇ ਆ ਕਰ ਕੱਟਣ ਨੂੰ, ਨਾ ਤਾਂ ਸਾਡੇ ਕੋਲ ਦਾਤ ਤੇ ਨਾ ਮਸ਼ੀਨ, ਤੇ ਬਸ ਫੇਰ ਕਰਦਾ ਨੇ ਕੱਟ ਰਹੇ ਆ। ਬਾਕੀ ਦੇਖਦੇ ਆ ਟੇਸਟ ਕਿਹੋ ਜਿਹਾ ਬਣਦਾ ਆ।
ਲਓ ਜੀ, ਅਸੀਂ ਹੁਣ ਆ ਗਏ ਆ ਚੁੱਲ੍ਹਾ ਚੌਂਕੀ ਯੂਨੀਵਰਸਿਟੀ, ਚੁੱਲ੍ਹਾ ਚੌਂਕਾ ਯੂਨੀਵਰਸਿਟੀ ਚ। ਇੱਧਰ ਰਮਨ ਭਾਜੀ ਪਤਾ ਨਹੀਂ ਕੀ ਬਣਾ ਰਹੇ। ਭਾਜੀ, ਕੀ ਬਣਾ ਰਹੇ ਆ?
ਮਟਰ ਪਨੀਰ ਭਾਜੀ।
ਆਏ ਹਾਏ, ਅੱਜ ਤਾਂ ਫਿਰ ਸਪੈਸ਼ਲ ਆਈਟਮ ਆ, ਸੰਡੇ ਆ ਨਾ।
ਹਾਂਜੀ, ਮਟਰ। ਹਾਂਜੀ ਹਾਂਜੀ, ਮਟਰ ਪਨੀਰ ਬਣਾਉਣਾ।
ਅੱਗੇ ਇੱਕ ਮੇਰੇ ਖਿਆਲ ਦੇ ਵਿੱਚ ਕੜੀ ਚੌਲ ਬਣਾ ਕੇ ਲੈ ਗਏ ਆ, ਤੇ ਅਸੀਂ ਵੀ ਲੱਗੇ ਆ ਸਟਾਰਟ ਕਰਨ ਆਪਣੇ ਸਾਗ।
ਹਾਂਜੀ ਹਾਂਜੀ।
ਮੈਂ ਕਿਹਾ ਅਸੀਂ ਵੀ ਦੇਖ ਲਈਏ ਸਰਬੀਆ ਦਾ ਸਾਗ ਖਾ ਕੇ ਵੀ ਟਰਾਈ ਕਰ ਲੈਂਦੇ ਆ ਵੀ ਕਿੱਦਾਂ ਦਾ ਬਣਦਾ ਆ। ਹਾਂ, ਇੱਧਰ ਮਟਰ ਅੱਛਾ ਤੁਹਾਡੇ ਰੱਖੇ ਆ ਨਾ?
ਹਾਂਜੀ ਹਾਂਜੀ, ਪਨੀਰ ਕੱਟਣਾ ਬਸ, ਫਰਾਈ ਕਰਨਾ ਪਨੀਰ।
ਅੱਛਾ, ਠੀਕ ਹੈ, ਠੀਕ ਹੈ। ਫਰਾਈ ਕਰਕੇ ਪਾਉਣਾ ਹੈ?
ਹਾਂਜੀ ਹਾਂਜੀ।
ਠੀਕ ਹੈ। ਮੈਂ ਤਾਂ ਹੁਣ ਰੱਖ ਦੇਣਾ ਆ ਪਰ ਤਾਂ ਮੇਰੇ ਨਾਲ ਦੇ ਹੁਣ ਹਜੇ ਲੇਟ ਆ, ਉਹ ਆਉਂਦੇ ਆ ਤਾਂ ਫਿਰ ਬਾਕੀ ਕੰਮ ਉਹ ਕਰਨਗੇ ਵਿਚਾਰੇ। ਵੈਸੇ ਸਵੇਰ ਰਾਤੀ ਸਾਰਾ ਕੁਝ ਕੀਤਾ ਆ। ਲਓ ਜੀ, ਲਗਭਗ ਢਾਈ, ਸੌਰੀ, ਸਾਢੇ ਚਾਰ ਘੰਟੇ ਹੋ ਗਏ ਆ ਰਿੱਝਦੇ ਨੂੰ, ਤੇ ਹੁਣ ਜਤਿੰਦਰ ਵੀਰ ਆ ਗਿਆ, ਲੱਗ ਗਿਆ ਸਾਗ ਘੋਟਣ, ਚੱਕ ਲਿਆ ਮੱਕੀ ਦਾ ਆਟਾ ਤੇ ਲੱਗ ਪਏ ਆ ਪਾਉਣ ਅੱਲਣ। ਤਾਂ ਬਾਕੀ ਪਤਾ ਨਹੀਂ ਹੋਰ ਭਾਸ਼ਾ 'ਚ ਕੁਝ ਕੋਈ ਕਹਿੰਦੇ ਆ, ਸਾਡੇ ਆਪਣੇ ਏਰੀਏ 'ਚ ਸਾਡੇ ਤਾਂ ਇਹ ਅੱਲਣ ਹੀ ਕਹਿੰਦੇ ਆ। ਤਾਂ ਵੈਸੇ ਸਮਾਨ ਤਾਂ ਪੂਰਾ ਨਹੀਂ ਮਿਲਦਾ, ਫਿਰ ਵੀ ਕੋਸ਼ਿਸ਼ ਕੀਤੀ ਆ ਵੀ ਬਣਾਈਏ। ਤੇ ਬਾਕੀ ਵੀਰੇ ਵੀ ਲੱਗੇ ਆ ਆਪਣਾ ਆਪਣਾ ਸਮਾਨ ਤਿਆਰ ਕਰਨ ਚੁੱਲ੍ਹਾ ਚੌਂਕਾ ਯੂਨੀਵਰਸਿਟੀ ਸਰਬੀਆ 'ਚ। ਤਾਂ ਅੱਲਣ ਲਗਭਗ ਪੈ ਚੱਲਾ, ਫਿਰ ਲਾਊਗਾ ਤੜਕਾ। ਤਾਂ ਤੜਕਾ ਲਾ ਕੇ ਤਾਂ ਫਿਰ ਖਾਂਦੇ ਆ, ਇੰਜੋਏ ਕਰਦੇ ਆ। ਤਾਂ ਉੱਧਰ ਆ ਗਏ ਰਕੇਸ਼ ਭਾਜੀ ਵੀ, ਤਾਂ ਮੱਕੀ ਦੀ ਰੋਟੀ ਲੱਗ ਪਏ ਆ ਬਣਾਉਣ। ਭਾਜੀ ਰਾੜ ਰਹੇ ਆ ਤਾਂ ਮੈਂ ਬਣਾ ਰਿਹਾ, ਕੋਸ਼ਿਸ਼ ਕਰ ਰਿਹਾ ਵੀ ਵੈਸੇ ਤਾਂ ਪਲਾਸਟਿਕ ਦੇ ਬਣਾਉਂਦੇ ਆ, ਕਿਉਂਕਿ ਹੱਥਾਂ ਨਾਲ ਡਾਇਰੈਕਟ ਤਾਂ ਨਹੀਂ ਬਣਾਉਣੀਆਂ ਆਉਂਦੀਆਂ ਇੰਨੀਆਂ। ਤਾਂ ਹੋਰ ਬਸ ਰੈਡੀ ਹੋ ਗਿਆ ਦਹੀਂ ਨਾਲ ਸਾਗ, ਮੱਕੀ ਦੀ ਰੋਟੀ ਤੇ ਬਟਰ ਸਰਬੀਆ ਦਾ।
ਬਹੁਤਾ ਨਹੀਂ ਜਦ ਪਾਏ ਦੇ ਨਾ ਉਧਰਲੀ ਸਾਈਡ ਨੂੰ ਹੋਊਗਾ।
ਲੱਗ ਪਏ ਆ ਇੰਜੋਏ ਕਰਨ। ਤੇ ਭਾਜੀ ਕਹਿੰਦਾ ਮੈਂ ਮਿਹਨਤ ਇੰਨੀ ਕੀਤੀ ਆ, ਮੈਂ ਛੱਡਦਾ ਨਹੀਂ, ਇਹਦੇ ਖਾ ਕੇ ਹਟੂੰਗਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦੇਣਾ, ਕਿਉਂਕਿ ਪਰਦੇਸੀਆਂ ਦਾ ਖਾਣਾ ਤਾਂ ਇਦਾਂ ਦਾ ਹੀ ਆ। ਕੋਸ਼ਿਸ਼ ਕਰੀਦੀ ਆ ਵੀ ਆਪਣਾ ਖਾਣਾ ਤੇ ਆਪਣਾ ਕਲਚਰ ਯਾਦ ਰੱਖੀਏ। Thank you for watching. Okay ਜੀ, ਸਤਿ ਸ਼੍ਰੀ ਅਕਾਲ।